ਹੁਣ ਤੇ ਇਹਨਾਂ ਨੇ ਆਹ ਪਲੇਟਾਂ ਵੀ ਰੱਖ ਲਈਆਂ, ਇਹ ਵੀ ਪਲੇਟਾਂ ਹਨਾ। ਤੇ ਲੋ ਜੀ, ਸਰਫ ਐਕਸਲ ਤੁਹਾਨੂੰ 1 ਲੀਟਰ ਦਾ 169 ਰੁਪਏ 'ਚ 1 ਲੀਟਰ ਤੁਹਾਨੂੰ ਸਰਫ ਐਕਸਲ ਮਿਲ ਜੂਗਾ। ਡਾਲਡਾ ਘੀ ਕੀ ਲਾਇਆ
ਆਹੀ ਹੈ, 635 ਰੁਪਏ ਦਾ।
ਹੈ?
635 ਰੁਪਏ ਦੀ ਆ। ਆਹੀ ਹੈ।
635 ਦੀ ਆ ਰਾਧੇ ਦੀ, ਰਾਧੇ ਕੰਪਨੀ ਦਾ ਤੇਲ ਵਾ ਇਹ, 635 ਰੁਪਏ 'ਚ ਵਾ ਜੀ, ਮਿਲ ਜੂਗੀ ਤੁਹਾਨੂੰ 635 ਰੁਪਏ।
ਲੈ ਚਲੀਏ।
ਤੇ
ਸਸਤਾ ਹੈ। ਇਹ ਮਿਲਦਾ ਹੀ ਨਹੀਂ।
ਹੈਂ, ਤੇ ਇੱਧਰ ਡਾਲਡਾ ਘੇ ਵੀ ਆ, ਡਾਲਡਾ ਘੇ ਵੀ ਮਿਲ ਜੂਗਾ।
ਮਿਲਦਾ ਹੀ ਨਹੀਂ।
ਫਿਰ ਤੁਹਾਨੂੰ ਹਿੰਗ ਵੀ ਮਿਲ ਜੂਗੀ, ਕਿਚਨ ਕਿੰਗ ਮਸਾਲਾ ਹਿੰਗ ਵੀ ਮਿਲ ਜੂਗੀ ਤੁਹਾਨੂੰ। ਇਹ ਛੋਟੀਆਂ ਬਹੁਤ। ਸੋਇਆਬੀਨ ਆਇਲ ਸੁਖਨਾ ਗੋਲਡ, ਸੁਖਨਾ ਗੋਲਡ ਕੰਪਨੀ ਦਾ ਸੋਇਆਬੀਨ ਆਇਲ ਵਾ। ਇਹਦੇ ਤੁਹਾਨੂੰ ਪੀਪਾ ਵੀ ਮਿਲ ਜੂਗੇ। ਕਿੰਨੇ ਲੀਟਰ ਦਾ ਹੋਊਗਾ ਪੀਪਾ ਇਹ? ਹੈਂ, ਕਿੰਨੇ ਲੀਟਰ ਦਾ ਪੀਪਾ ਆ?
ਹੈਂ? 15 ਦਾ ਹੁੰਦਾ ਇਹ।
15 ਲੀਟਰ ਦਾ ਆ। 1880 ਰੁਪਏ, 1860 ਰੁਪਏ,
18। ਯਾਰ ਸਸਤਾ ਹੈ ਨਹੀਂ।
1860 ਰੁਪਏ ਦਾ ਤੁਹਾਨੂੰ ਸੋਇਆਬੀਨ ਆਇਲ ਸੁਖਨਾ ਗੋਲਡ ਦਾ, ਬਹੁਤ ਸਸਤਾ ਆ ਇਹ ਤੁਹਾਨੂੰ 1860 ਰੁਪਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਏ ਹਾਂ Woman Collection ਕਰਿਆਨਾ ਸਟੋਰ ਤੇ। ਉਹਦੇ ਵਿੱਚ ਮਤਲਬ ਕਈ ਨਵੀਆਂ ਚੀਜ਼ਾਂ ਆਈਆਂ ਨਾ, ਜਿੱਦਾਂ ਅਚਾਰ ਆਏ ਆ ਕਈ, ਉਹ ਵੀ ਤੁਹਾਨੂੰ ਦਿਖਾਵਾਂ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਵੀਡੀਓ ਵਧੀਆ ਲੱਗਦੀ ਆ ਤੇ ਜ਼ਰੂਰ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ, ਵੀਡੀਓ ਫੁੱਲ ਵਾਚ ਕਰ ਲਿਆ ਕਰੋ। ਤੁਹਾਨੂੰ ਹੁਣ ਅਚਾਰ ਦਾ ਰੇਟ, ਪਾਣੀ ਪੂਰੀ ਹੈ ਨਾ, ਜੋ ਵੀ ਇੱਥੇ ਦਿਖਾਣੇ, ਚਾਟ ਮਸਾਲਾ ਕੀ ਪ੍ਰਾਈਸ ਵਾ ਕੀ ਨਹੀਂ ਆ, ਤੇ ਵੀਡੀਓ ਨਾਲ ਬਣੇ ਰਹੀਓ ਜੀ। ਓਕੇ ਜੀ, ਪਹਿਲਾਂ ਤਾਂ ਅਸੀਂ ਅਚਾਰ ਤੋਂ ਸ਼ੁਰੂ ਕਰਦੇ ਹਾਂ ਨਾ। ਅਚਾਰ ਦਾ ਰੇਟ ਹੈਗਾ ਇੱਥੇ 430 ਰੁਪਈਏ ਤੇ ਇਹ ਲੱਗਾ ਹੈ 280 ਰੁਪਏ 'ਚ।
280 ਰੁਪਏ ਦਾ ਹੈ।
ਤੇ 430 ਦਾ, 430 ਇਹਦਾ ਪ੍ਰਾਈਸ ਆ, ਮਾਰਕ ਪ੍ਰਾਈਸ 430 ਆ ਤੇ 230 ਦਾ ਇਹੋ ਲੱਗਾ ਹੋਇਆ ਆ, 280 ਦਾ, 280 ਇਹਦਾ ਪ੍ਰਾਈਸ ਵਾ।
ਨਹੀਂ, 280 ਦਾ।
ਤੇ ਮਤਲਬ ਕਿ ਇਹਨਾਂ 280 ਦਾ ਲਗਾਇਆ ਆ ਤੇ ਬਹੁਤ ਸਸਤਾ ਹੈ ਉਹਦਾ। 430 ਦਾ ਡੱਬਾ ਆ ਤੇ 280 ਦਾ ਇਹਦਾ ਪ੍ਰਾਈਸ ਆ ਜੀ। ਤੇ ਇਹ ਅਚਾਰ ਦੇ ਡੱਬੇ ਕਾਫੀ ਲੱਗੇ ਹੋਏ ਆ, ਦੇਖੋ ਜੀ। ਤੇ ਅਚਾਰ ਦੇ ਡੱਬੇ ਛੋਟੇ ਮਿਲ ਜੂਗੇ ਤੁਹਾਨੂੰ, ਇੱਦਾਂ ਤੁਹਾਨੂੰ ਛੋਟੇ ਅਚਾਰ ਦੇ ਵੀ ਡੱਬੇ ਮਿਲ ਜੂਗੇ ਹਨਾ।
ਇਹ 80 ਰੁਪਏ ਦਾ।
80 ਰੁਪਏ ਦਾ ਹਾਂ, ਮਿਕਸ ਅਚਾਰ ਵੀ ਮਿਲ ਜੂਗਾ ਤੁਹਾਨੂੰ, ਅੰਬ ਦਾ ਵੀ ਮਿਲ ਜੂਗਾ।
ਮਿਕਸ ਆ ਪਰ।
ਇਹਦੇ ਵਿੱਚ ਤੁਹਾਨੂੰ ਪਾਣੀ ਪੂਰੀ ਮਸਾਲਾ, ਪਾਣੀ ਪੂਰੀ ਮਸਾਲਾ ਤੇ ਇਹ ਵੀ ਮਿਲ ਜੂਗਾ ਤੁਹਾਨੂੰ 45 ਰੁਪਏ 'ਚ ਪਾਣੀ ਪੂਰੀ ਮਸਾਲਾ। ਇਹ ਚਾਟ ਮਸਾਲਾ, ਤੇ ਚਾਟ ਮਸਾਲਾ ਵੀ ਤੁਹਾਨੂੰ ਮਿਲ ਜੂਗਾ ਹੈ ਨਾ। ਇਹ ਚਾਟ ਮਸਾਲੇ ਸਾਰੇ ਚਾਟ ਮਸਾਲੇ ਦੀ ਆ। ਤੇ ਉੱਪਰ ਕਿਚਨ ਕਿੰਗ ਮਸਾਲਾ ਆ ਨਾ, ਇਹ ਚਾਟ ਮਸਾਲਾ। ਇੱਥੇ ਕਸਤੂਰੀ ਤੁਹਾਨੂੰ ਮੇਥੀ ਵੀ ਮਿਲ ਜੂਗੀ, ਕਸਤੂਰੀ ਮੇਥੀ ਵੀ ਮਿਲ ਜੂਗੀ, ਬਲੈਕ ਪੇਪਰ ਪਾਊਡਰ ਮਿਲ ਜੂਗਾ ਹਨਾ। ਤੇ ਇੱਦਾਂ ਇੱਧਰ 35 ਰੁਪਏ 'ਚ ਗਰਮ ਮਸਾਲਾ 35 ਰੁਪਏ 'ਚ ਲੱਗਾ ਹੋਇਆ। ਇੱਧਰ 55 ਰੁਪਏ 'ਚ ਬਿਰਿਆਨੀ ਮਸਾਲਾ, ਤੁਹਾਨੂੰ ਚਨਾ ਮਸਾਲਾ ਹੈ ਨਾ 45 ਰੁਪਏ 'ਚ। ਇਹ ਸਭ ਡੱਬੀਆਂ ਰਾਜ ਲਕਸ਼ਮੀ ਗਰਮ ਮਸਾਲਾ ਨਾ, ਮਤਲਬ ਕਿ 45 45 ਰੁਪਏ 'ਚ ਤੁਹਾਨੂੰ ਡੱਬੀਆਂ ਮਿਲ ਜੂਗੀਆਂ। ਅੰਬ ਚੂਰਨ ਵੀ ਤੁਹਾਨੂੰ ਮਿਲ ਜੂਗਾ, ਜਿਨ੍ਹਾਂ ਨੇ ਅੰਬ ਚੂਰਨ ਲੈਣਾ ਹੋਵੇ ਤੇ ਅੰਬ ਚੂਰਨ ਵੀ ਇੱਥੇ ਮਿਲਦਾ ਆ। ਤੇ ਕਸਤੂਰੀ ਚਿੱਲੀ ਪਾਊਡਰ ਹੈ ਨਾ, ਇਹ ਦੇਖੋ। ਤੇ ਬਾਕੀ ਤੁਹਾਨੂੰ ਮਸਾਲੇ, ਸਾਰੇ ਤਰ੍ਹਾਂ ਦੇ ਮਸਾਲੇ ਇੱਥੋਂ ਮਿਲ ਜੂਗੇ। ਤੇ ਚਾਹ ਵਾਲਾ ਮਸਾਲਾ ਵੀ ਮਿਲ ਜੂਗਾ, ਜਿਨ੍ਹਾਂ ਨੇ ਚਾਹ ਦਾ ਮਸਾਲਾ ਲੈਣਾ ਹੋਵੇ, ਚਾਹ ਦਾ ਮਸਾਲਾ ਵੀ ਮਿਲ ਜੂਗਾ।
ਹੋਰ ਉਹ ਨਾਲ ਲਵੇ।
ਤੇ ਇਹ ਦੇਖੋ ਜੀ, ਚਾਟ ਮਸਾਲਾ ਹੈ ਨਾ, ਚਾਟ ਮਸਾਲਾ ਵੀ ਮਿਲ ਜੂਗਾ, ਜਿਹਨਾਂ ਚਾਟ ਮਸਾਲਾ ਲੈਣਾ, ਚਾਟ ਮਸਾਲਾ। ਫਿਰ ਤੁਹਾਨੂੰ ਹਿੰਗ ਵੀ ਮਿਲ ਜੂਗੀ, ਕਿਚਨ ਕਿੰਗ ਮਸਾਲਾ, ਹਿੰਗ ਵੀ ਮਿਲ ਜੂਗੀ ਤੁਹਾਨੂੰ। ਇਹ ਛੋਟੀਆਂ ਬੋਤਲਾਂ ਵੀ ਲੱਗੀਆਂ ਹੋਈਆਂ ਆ। ਤੇ ਇਹ ਅੰਕਲ ਪੱਕੇ ਇੱਥੇ ਲੱਗੇ ਹੋਆ, ਇਹ ਲੂਣ ਲਵਾ ਰਹੇ ਆ।
ਲੱਗਾ ਲੱਗਣ।
ਅੱਧੀ ਨੂੰ ਬਿਜਲੀ ਬੜੀ ਬਣਾਈ ਨੇ ਅੱਧੀ ਰਾਤ ਨੂੰ।
ਹੋਰ ਨਾਲ ਸੌਦਾ ਵੀ ਲੈ ਕੇ ਜਾਣਾ।
ਹੋਰ ਦਿਨੇ ਦਿਨੇ ਆ ਦਿਨੇ ਬੜੀ ਬੜੀ
ਨਾਲ ਅਸੀਂ ਆਪਣਾ ਕੰਮ ਵੀ ਕਰਨਾ ਨਾ।
ਹੈਂ?
ਦਿਨੇ ਆ ਦਿਨੇ ਵਧੀਆ ਟਾਈਮ ਦੇ।
ਦਿਨੇ ਦਿਨੇ ਇੰਨੀ ਗਰਮੀ ਹੁੰਦੀ, ਦਿਨੇ ਕਿਹੜਾ ਨਿਕਲਦਾ ਬਾਹਰ?
ਨਾ ਤੇ ਨਾ ਰੌਣਕ ਵੇਲਾ ਦੇਖਿਆ ਨਾ ਰੌਣਕ ਵੇਲਾ ਦੇਖਿਆ, ਰੌਣਕ ਵੇਲਾ ਦੇਖਿਆ ਕਰੋ, ਰੌਣਕ ਵੇਲਾ ਰਾਤ ਨੂੰ।
ਦਿਨੇ ਜ਼ਿਆਦਾ ਹੁੰਦਾ ਆ।
ਆਹ ਰਾਜ ਵੀ ਪਿਆ ਹੁੰਦਾ ਫੇਰ ਬਣਾਉਂਦਾ ਫਾਇਦਾ।
ਅੱਛਾ।
ਹਾਂ।
ਨਹੀਂ, ਇੱਦਾਂ ਵੀ ਫਾਇਦਾ ਹੀ, ਇੱਦਾਂ ਕਿਹੜਾ ਨਹੀਂ ਫਾਇਦਾ। ਦਿਨੇ ਗਰਮੀ ਇੰਨੀ ਹੁੰਦੀ ਆ। ਤੁਹਾਨੂੰ 1 ਲੀਟਰ ਸੋਇਆਬੀਨ ਆਇਲ ਹੈ, ਇਹ ਸੋਇਆਬੀਨ ਆਇਲ ਵੀ ਇਹਨਾਂ ਨੇ ਲਿਆਂਦਾ ਆ। ਤੇ ਰਿਫਾਈਂਡ ਗੋਲਡ, ਸੁਖਨਾ ਗੋਲਡ, ਇਹ ਵੀ ਤੁਹਾਨੂੰ ਮਿਲ ਜੂਗੀ। ਤੇ ਡਾਲਡਾ ਕੇ ਕੀ ਲਾਇਆ
ਮੈਂ ਤਾਂ ਆਹੀ ਹੈ, 635 ਰੁਪਏ ਦਾ।
ਹੈ?
635 ਰੁਪਏ ਦੀ ਆ। ਆਹੀ ਹੈ।
635 ਦੀ ਆ ਰਾਧੇ ਦੀ, ਰਾਧੇ ਕੰਪਨੀ ਦਾ ਤੇਲ ਵਾ ਇਹ, 635 ਰੁਪਏ ਚ ਵਾ ਜੀ, ਮਿਲ ਜੂਗੀ ਤੁਹਾਨੂੰ 635 ਰੁਪਏ।
ਲੈ ਚਲੀਏ।
ਤੇ
ਸਸਤਾ ਆ। ਇਹ ਮਿਲਦਾ ਹੀ ਨਹੀਂ ਇਹ।
ਹੈਂ?
ਮਿਲਦਾ ਹੀ ਨਹੀਂ।
ਤੇ ਇੱਧਰ ਡਾਲਡਾ ਘੇ ਵੀ ਆ, ਡਾਲਡਾ ਘੇ ਵੀ ਮਿਲ ਜੂਗਾ। ਤੇ ਇਹ ਸੋਇਆਬੀਨ ਆਇਲ ਸੁਖਨਾ ਗੋਲਡ, ਸੁਖਨਾ ਗੋਲਡ ਕੰਪਨੀ ਦਾ ਸੋਇਆਬੀਨ ਆਇਲ ਵਾ। ਇਹਦੇ ਤੁਹਾਨੂੰ ਪੀਪਾ ਵੀ ਮਿਲ ਜੂਗੇ। ਕਿੰਨੇ ਲੀਟਰ ਦਾ ਹੋਊਗਾ ਪੀਪਾ ਇਹ? ਹੈਂ?
ਹੈਂ?
ਕਿੰਨੇ ਲੀਟਰ ਦਾ ਪੀਪਾ ਆ?
15 ਦਾ ਹੁੰਦਾ ਇਹ।
15 ਲੀਟਰ ਦਾ ਆ।
ਹੂੰ।
1880 ਰੁਪਏ, 1860 ਰੁਪਏ,
ਹੋਰ ਹਾਂ, ਸਸਤਾ ਹੈ ਬਾਬਾ।
1860 ਰੁਪਏ ਦਾ ਤੁਹਾਨੂੰ ਸੋਇਆਬੀਨ ਆਇਲ ਸੁਖਨਾ ਗੋਲਡ ਦਾ, ਬਹੁਤ ਸਸਤਾ ਆ ਇਹ, ਤੁਹਾਨੂੰ 1860 ਰੁਪਏ ਦਾ ਮਿਲ ਜੂਗਾ। ਤੇ ਲਿਜਾ ਸਕਦੇ ਆ 1860 ਰੁਪਏ ਦਾ। ਦੇਖੋ ਪੀਪੇ ਜਿੰਨੇ ਮਰਜ਼ੀ।
2.25 ਦੀ।
ਤੇ ਹਾਂ, ਕਿੰਨੇ ਆ?
2 ਲੀਟਰ ਦੀ ਨਹੀਂ, 2.25 ਦੀ ਆ।
ਦੋ ਸਵਾ ਦੋ ਦੀ ਹੋਣੀ। ਇਹ ਵੀ ਤੁਹਾਨੂੰ ਦੋ ਸਵਾ ਦੋ ਲੀਟਰ ਦੀਆਂ, ਲੀਟਰ ਵਾਲੀਆਂ ਮਿਲ ਜੂਗੇ ਤੁਹਾਨੂੰ। ਤੇ ਜੀ ਸਰਫ ਐਕਸਲ ਤੁਹਾਨੂੰ 1 ਲੀਟਰ ਦਾ 169 ਰੁਪਏ 'ਚ 1 ਲੀਟਰ ਤੁਹਾਨੂੰ ਸਰਫ ਐਕਸਲ ਮਿਲ ਜੂਗਾ। ਤੇ ਇੱਧਰ ਵੀ ਖਾਣ ਪੀਣ ਵਾਲਾ ਸਮਾਨ ਕਾਫੀ ਆ ਗਿਆ। ਬਿਸਕੁਟੀਆਂ ਆ ਤੇ ਇਹ ਵੀ ਤੁਹਾਨੂੰ 38 ਰੁਪਏ 'ਚ ਨਮਕੀਨ ਬਿਸਕੁਟੀਆਂ ਮਿਲ ਜੂਗੀਆਂ। ਤੇ ਭੁੱਜੇ ਹੋਏ ਚਨੇ ਹੈ ਨਾ, ਪਾਪੜੀਆਂ ਜਿਹੀਆਂ, ਇਹ ਦੇਖੋ ਇਸ ਤਰ੍ਹਾਂ ਦੀ, ਇਹ ਸਭ 38 ਰੁਪਏ 'ਚ ਵਾ, ਮਿਲ ਜੂਗਾ ਤੁਹਾਨੂੰ ਆ ਵੀ 38 ਰੁਪਏ 'ਚ। ਤੇ ਆਹ ਜਿਹੜੀਆਂ ਕਟੋਰੀਆਂ, ਇਹ ਤੁਹਾਨੂੰ 15 ਰੁਪਏ 'ਚ ਕਟੋਰੀਆਂ ਮਿਲ ਜੂਗੀਆਂ। ਤੇ ਇਹ ਬਿਸਕੁਟੀਆਂ ਵੀ ਤੁਹਾਨੂੰ ਇਹ ਵੀ ਸਾਰਾ ਨਾ 38 38 ਰੁਪਏ 'ਚ ਮਿਲ ਜੂਗਾ। ਤੇ ਇਹ ਦੇਖੋ, ਆਹ ਵੀ ਸਹੀ ਹੈ।
ਇਹ ਲੈਣਾ?
ਇਹ ਵੀ ਸਹੀ ਹੈ।
ਮੈਂ ਕਹਿੰਦਾ ਇਹਦੇ ਨਾਲ ਆਹ ਨਹੀਂ ਸਹੀ ਹੈਗਾ।
ਨਹੀਂ।
ਹੈਂ, ਇਹਦੇ ਨਾਲ
ਆਹੋ।
ਇਹ ਰਹਿਣ ਦੇ।
ਤੇ ਆਹ ਤੁਹਾਨੂੰ 38 38 ਰੁਪਏ 'ਚ ਮਿਲ ਜੂਗਾ। ਤੇ ਇੱਧਰ ਮਰੁੰਡਾ ਵੀ ਮਿਲ ਜੂਗਾ। ਓਟਸ, ਜਿਨ੍ਹਾਂ ਨੇ ਓਟਸ ਲਿਜਾਣੇ, ਓਟਸ ਵੀ ਮਿਲ ਜੂਗੇ। ਓਟਸ ਵੀ ਲੱਗੇ ਹੋਏ ਆ ਓਟਸ। ਤੇ ਇੱਧਰ ਮਰੁੰਡਾ ਵੀ ਮਿਲਦਾ ਹੈ, ਦੇਖੋ ਮੋਰਿੰਡੇ ਦੇ ਪੈਕਟ ਵੀ ਆ ਗਏ ਆ ਤੇ ਇਹ ਵੀ ਲੱਗੇ ਹੋਏ ਆ। ਤੇ ਇੱਧਰ ਤੁਹਾਨੂੰ 38 38 ਰੁਪਏ 'ਚ ਬਿਸਕੁਟ ਵੀ ਮਿਲ ਜੂਗੇ 38 ਰੁਪਏ 'ਚ। ਇਹ ਵੀ 38 ਰੁਪਏ 'ਚ ਆ ਬਿਸਕੁਟ। ਤੇ ਇੱਧਰ ਕਸਤੂਰੀ ਮੇਥੀ, ਇਹ ਦੇਖੋ ਕਸਤੂਰੀ ਮੇਥੀ ਦੇ ਇੱਦਾਂ ਵੀ ਪੈਕਟ ਆ ਗਏ ਆ ਕਸਤੂਰੀ ਮੇਥੀ 'ਚ, ਤੇ ਪੈਕਟ ਮਿਲ ਜੂਗੇ ਤੁਹਾਨੂੰ। ਲਓ ਜੀ, ਤੇ ਇੱਧਰ ਵੀ ਚਾਹ ਪੱਤੀਆਂ ਲੱਗੀਆਂ ਹੋਈਆਂ ਆ, ਚਾਹ ਪੱਤੀ ਆ ਸਾਰੇ। ਤੇ ਖੱਟੇ ਵਾਲੀਆਂ ਪਕੌੜੀਆਂ ਲੱਗੀਆਂ ਹੋਈਆਂ, ਇਹ ਵੀ ਖੱਟੇ ਵਾਲੀਆਂ ਪਕੌੜੀਆਂ ਵੀ 38 38 ਰੁਪਏ 'ਚ ਪੈਕਟ ਮਿਲ ਜੂਗੇ ਤੁਹਾਨੂੰ।
ਦੇਣੀ ਹੈ।
ਤੇ ਹੈਗੀਆਂ ਹਜੇ।
ਇਹ ਉਹਦੇ ਵਾਲੀ ਆ, ਦੂਜੇ ਵਾਲੀ, ਉਹ ਪਹਿਲੀ ਦਿੱਤੀ ਆ।
ਪੁਦੀਨੇ ਵਾਲੀ ਆ।
ਆਹੋ।
ਤੇ ਇਹ ਵੀ ਤੁਹਾਨੂੰ 25 ਰੁਪਏ 'ਚ ਕੱਪੜੇ ਤੋਂ ਭਾਂਡੇ ਮਾਂਜਣ ਵਾਲਾ ਸਾਬਣ 25 ਰੁਪਏ 'ਚ ਮਿਲ ਜੂਗਾ ਜੀ। ਤੇ ਇੱਧਰ ਅਲਟਰਾ ਵਾਈਟ ਆਹ ਸਹੀ ਆ, ਹਾਂ।
ਇਹ ਜਾਣਾ ਕਿੰਨੇ ਦਾ?
ਹਾਂ। ਤੇ ਦੇਖਦੇ ਹਾਂ ਅਲਟਰਾ ਵਾਈਟ ਸਰਫ, ਤੇ ਇਹ ਵੀ ਤੁਹਾਨੂੰ ਮਿਲ ਜੂਗਾ ਇੱਥੇ। ਤੇ ਇਹ ਲਓ ਜੀ ਅਲਟਰਾ ਵਾਈਟ ਆ ਸਭ ਆ, ਵਿਸ਼ਾਲ ਹੈ ਨਾ, ਜਿਹੜਾ ਮਰਜ਼ੀ ਤੁਸੀਂ ਸਰਫ ਲਿਜਾ ਸਕਦੇ ਆ। ਤੇ ਇੱਧਰ ਵੀ ਮੱਠੀਆਂ ਵੀ ਮਿਲ ਜੂਗੀਆਂ ਤੁਹਾਨੂੰ ਠੰਡੇ।
ਚੌਲ ਲਿਜਾਣੇ, ਚੌਲ ਹੈਗੇ।
ਇੱਧਰ ਤੁਹਾਨੂੰ ਠੰਡੇ ਦੀਆਂ ਬੋਤਲਾਂ ਵੀ ਆ, ਅੰਬ ਦੀਆਂ ਹੈ ਨਾ, ਮੈਂਗੋ ਦੀਆਂ ਤੇ ਲੀਚੀ ਦੀ, ਮੈਂਗੋ ਦੀ, ਹਰ ਇੱਕ ਤਰ੍ਹਾਂ ਦੀ ਲੱਗੀ ਹੋਈ ਆ। ਤੇ ਆਈਸ ਕੂਲ ਤੁਹਾਨੂੰ ਉਹ ਵੀ ਮਿਲ ਜੂਗਾ ਪਾਊਡਰ। ਤੇ ਤੇ ਠੰਡੇ ਦੀ ਬੋਤਲਾਂ ਇੱਧਰ ਲੱਗੀਆਂ ਹੋਈਆਂ। ਇੱਧਰ ਦਾਲਾਂ ਵੀ ਲੱਗੀਆਂ ਹੋਈਆਂ ਆ। ਮਾਂਹ ਸਾਬਤ ਹੈ ਨਾ, ਤੇ ਚਨਿਆਂ ਦੀ ਦਾਲ ਲੱਗੀ ਹੋਈ ਆ, ਤੇ ਮਸਰਾਂ ਦੀ ਦਾਲ, ਰਾਜਮਾਂਹ, ਮੂੰਗੀ, ਧੋਤੀ ਮੂੰਗੀ ਮਿਲ ਜੂਗੀ ਹੈ ਨਾ। ਤੇ ਹਰ ਕੋਈ ਦਾਲ ਲੱਗੀ ਹੋਈ। ਇੱਧਰ ਖੰਡ ਹੈ ਨਾ, ਚਾਵਲ, ਇਹ ਚਾਵਲ ਲੱਗੇ ਹੋਏ, ਖੰਡ, ਇੱਧਰ ਮਸਰਾਂ ਮੂੰਗੀ ਦਾਲ ਹੈ ਨਾ। ਤੇ ਮੋਠ 80 ਰੁਪਏ, ਮੂੰਗੀ ਸਾਬਤ, ਮੂੰਗੀ ਸਾਬਤ, ਚਨੇ, ਰਾਜਮਾਂਹ ਸਾਬਤ। ਤੇ ਪੈਕਿੰਗ ਕੀਤੀ ਕਿਲੋ ਕਿਲੋ, ਅੱਧਾ ਅੱਧਾ ਕਿਲੋ ਦੀ ਪੈਕਿੰਗਾਂ ਹੈਗੀਆਂ ਕੀਤੀਆਂ, ਕਿਲੋ ਦੀ, ਅੱਧਾ ਕਿਲੋ ਦੀ ਪੈਕਿੰਗ। ਤੇ ਇੱਧਰ ਬੜੀਆਂ ਵੀ ਤੁਹਾਨੂੰ ਮਿਲ ਜੂਗੀਆਂ। ਤੇ ਇਹ ਦੇਖੋ ਬੜੀਆਂ, ਮਾਹਾਂ ਦੀਆਂ ਬੜੀਆਂ ਹੈ ਨਾ, ਸੌਸ ਵੀ ਮਿਲ ਜੂਗੀ ਹੈ ਨਾ। ਤੇ ਜਿੱਦਾਂ ਦਾ ਮਰਜ਼ੀ ਤੁਸੀਂ ਸਮਾਨ ਲਿਜਾ ਸਕਦੇ ਆ, ਸਮਾਨ ਸਸਤਾ ਤੇ ਵਧੀਆ ਆ, ਮਾੜਾ ਨਹੀਂ ਹੈਗਾ। ਤੇ ਇੱਧਰ ਚਾਹ ਪੱਤੀ ਵੀ ਲੱਗੀ ਹੋਈ ਆ। ਗੋਲਡ ਟੀ, ਗੋਲਡ ਟੀ 220 ਰੁਪਏ ਦੀ ਲੱਗੀ ਹੋਈ ਆ। ਤੇ 1 ਕਿਲੋ, 1 ਕਿਲੋ ਗੋਲਡ ਟੀ 220 ਰੁਪਏ ਦੀ ਲੱਗੀ ਹੋਈ ਹੈ ਚਾਹ ਪੱਤੀ। ਤੇ ਲਿਜਾ ਸਕਦੇ ਆ ਵੀ ਤੁਸੀਂ। ਬ੍ਰੈਡ ਵੀ ਰੱਖ ਲਈ, ਇੱਧਰ ਬ੍ਰੈਡ ਵੀ ਰੱਖੀਆਂ ਹੋਈਆਂ ਆ। ਤੇ ਬਰਾਊਨ ਬ੍ਰੈਡ ਮਿਲ ਜੂਗੀ ਹੈ ਨਾ, ਬਰਾਊਨ ਬ੍ਰੈਡ ਵੀ ਮਿਲ ਜੂਗੀ ਤੁਹਾਨੂੰ। ਰਸ ਵੀ ਮਿਲ ਜੂਗੇ, ਰਸ ਵੀ ਮਿਲ ਜਾਣੇ ਤੁਹਾਨੂੰ। ਤੇ ਬਾਕੀ ਤੁਹਾਨੂੰ ਖਾਣ ਪੀਣ ਵਾਲਾ ਸਮਾਨ, ਹਰ ਸਮਾਨ ਮਿਲ ਜੂਗਾ ਇੱਥੋਂ। ਰਸ ਵੀ ਲੱਗੇ ਹੋਏ ਆ। ਇੱਧਰ ਤੁਹਾਨੂੰ ਮੇਥੀ ਮਿਲ ਜੂਗੀ, ਮੇਥੇ ਹੈ ਨਾ, ਸੋਇਆਬੀਨ ਚੂਰਾ, ਸੌਂਫ ਤੇ ਟਮਾਟੋ ਸੌਸ 25-25 ਰੁਪਏ 'ਚ, ਟਮਾਟੋ ਸੌਸ 25-25 ਰੁਪਏ ਦੀਆਂ ਇਹ ਲੱਗੀਆਂ ਬੋਤਲਾਂ। ਰਾਜਮਾਂਹ, ਮੂੰਗੀ ਸਾਬਤ, ਰੋਂਗੀ, ਮਤਲਬ ਕਿ ਦਲੀਆ। ਤੇ ਹੁਣ ਤੇ ਇਹਨਾਂ ਨੇ ਆਹ ਪਲੇਟਾਂ ਵੀ ਰੱਖ ਲਈਆਂ, ਇਹ ਵੀ ਪਲੇਟਾਂ ਹੈ ਨਾ। ਤੇ ਲਓ ਜੀ, ਤੇ ਇਹ ਵੀ ਪਲੇਟਾਂ ਹੁਣ ਇਹਨਾਂ ਰੱਖ ਲਈਆਂ, ਇਹ ਵੀ ਪਲੇਟਾਂ ਤੁਸੀਂ ਲਿਜਾ ਸਕਦੇ ਹੋ। ਪਾਸਤਾ ਹੈ ਨਾ, ਤੇ ਮਕਰੋਨੀ, ਮਤਲਬ ਕਿ ਹਰ ਕੁਛ ਤੁਹਾਨੂੰ ਮਿਲ ਜੂਗਾ। ਵਾਈਟ ਚਨੇ, ਓਟਸ ਮਿਲ ਜੂਗੇ ਤੇ ਸੋਇਆਬੀਨ ਆਇਲ ਮਿਲ ਜੂਗਾ। ਹਰ ਇੱਕ ਚੀਜ਼, ਬਰਾਊਨ ਚਾਵਲ, ਜਿਹਨਾਂ ਨੇ ਬਰਾਊਨ ਚਾਵਲ ਖਾਣੇ ਹੋਣ, ਬਰਾਊਨ ਚਾਵਲ ਮਿਲ ਜੂਗੇ। ਤੇ ਹਰ ਇੱਕ ਸਮਾਨ ਮਿਲਦਾ ਇੱਥੇ, ਵਧੀਆ ਤੇ ਸਸਤਾ। ਸੌਦਾ ਲੈ ਕੇ ਆਏ ਨਾ ਸਮਝਿਓ ਕਿ ਉਹ ਵੀਡੀਓ ਹੀ ਪਾਉਣ ਜੋਗੇ ਆ, ਪਰ ਅਸੀਂ ਵੀ ਸੌਦਾ ਲੈ ਕੇ ਆਏ ਆ। ਅੱਗੇ ਅਸੀਂ ਦਿਖਾਈਦਾ ਨਹੀਂ ਹੈਗਾ। ਇਹਦੇ ਵਿੱਚ ਕੀ ਆ, ਸਰਫ ਆ, ਤੁਹਾਨੂੰ ਖੋਲ ਕੇ ਵੀ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਈਓ ਜੀ। ਵਿੱਚ ਅਸੀਂ ਲਿਆਂਦੀ ਆ ਬੂੰਦੀ, ਖੱਟੇ ਵਾਲੀ ਬੂੰਦੀ ਹੈ ਨਾ, ਇਹ ਵੀ 38 ਰੁਪਏ ਦੀ ਪੈਂਦੀ ਆ। ਇਹ ਮਕਰੋਨੀ ਪੈਂਦੀ ਆ 25 ਰੁਪਏ ਦੀ। ਇਹ ਚਾਵਲ ਪੈਂਦੇ ਆ 92 ਰੁਪਏ ਦੇ। ਇਹ ਕਟੋਰੀਆਂ ਪੈਂਦੀਆਂ ਤੁਹਾਨੂੰ ਇਹ 15 ਰੁਪਏ ਦਾ। ਤੇ ਇੱਕ ਸਰਫ ਦਾ ਪੈਕਟ ਲਿਆਂਦਾ, ਉਹ ਵੀ ਦਿਖਾਉਂਦੇ ਆ। ਤੇਲ ਦੀ ਬੋਤਲ ਲਿਆਂਦੀ। ਜਿੱਦਾਂ ਵੀ ਅਸੀਂ ਜਾਈਦਾ, ਥੋੜ੍ਹਾ ਥੋੜ੍ਹਾ ਸੌਦਾ ਜਿੰਨਾ ਵੀ ਸਾਡੇ ਘਰ 'ਚ ਜ਼ਰੂਰਤ ਵਾਲਾ, ਉਹ ਨਾਲੋਂ ਨਾਲ ਲਿਆਈ ਜਾਈਦਾ ਜੀ। ਅਸੀਂ ਲਿਆਂਦਾ ਅਲਟਰਾ ਵਾਈਟ, ਅਲਟਰਾ ਵਾਈਟ ਦੀ ਡਿਟਰਜੈਂਟ ਪਾਊਡਰ, ਇਹ 4 ਕਿਲੋ ਸਰਫ ਆ, ਇਹ ਆਈ ਆ 220 ਰੁਪਏ ਦੀ, ਹੈ ਨਾ। ਇਹ 38 ਰੁਪਏ ਦੀ, ਇਹ 25 ਰੁਪਏ ਦੀ, ਇਹ 15 ਰੁਪਏ ਦੇ ਪੈਕਟ ਆ। ਇਹ ਹੋਰ ਵੀ ਪੈਕਟ ਅਸੀਂ ਜ਼ਿਆਦਾ ਲਿਆਂਦੇ, ਤੁਹਾਨੂੰ ਮੇਨ ਜਿਹੜੀ ਸਮਾਨ ਲਿਆਂਦਾ ਨਾ, ਇਹ ਚਾਵਲ ਲਿਆਈ ਦੇ ਆ। ਹੋਰ ਵੀ ਤੇਲ ਵੀ ਲਿਆਂਦਾ, ਸਰ੍ਹੋਂ ਦਾ 5 ਲੀਟਰ ਤੇਲ ਲਿਆਂਦਾ ਆ। ਤੇ ਅਸੀਂ ਜਿੱਦਾਂ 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 ਵੀਡੀਓ ਬਣਾਉਣ ਜਾਈਦਾ, ਅਸੀਂ ਜਿਹੜਾ ਘਰ ਦੇ ਜ਼ਰੂਰਤ ਵਾਲਾ ਜਿਹੜਾ ਸਮਾਨ ਚਾਹੀਦਾ ਹੁੰਦਾ, ਉਹ ਨਾਲ ਨਾਲ ਜਿੰਨਾ ਕੁ ਚਾਹੀਦਾ ਉਨਾ ਕੁ ਲੈ ਆਈਦਾ ਆ। ਤੇ ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਇਹ ਆ ਜੂਸ ਲੈ ਕੇ ਆਏ ਸੀਗੇ ਅੱਜ ਵੀ, ਤੇ ਜਿਹੜੀ ਵੀਡੀਓ ਅੱਜ ਪਾਈ ਆ ਤੇ ਇਹਦੇ ਨਾਲ ਹੀ ਇਹ ਕਲਿੱਪ ਜੁੜੂਗੀ। ਤੇ ਇਹ ਚਾਵਲ ਦੇਖੋ ਤੁਸੀਂ, ਹੈ ਨਾ, ਜੀਰੇ ਵਾਲੇ ਚਾਵਲ ਆਲੂ ਪਾ ਕੇ ਬਣਾਏ ਆ। ਤੇ ਚਾਵਲ 'ਚ ਤੁਸੀਂ ਦੇਖ ਸਕਦੇ ਆ, ਕੱਲੇ ਕੱਲੇ ਚਾਵਲ ਆ, ਦੇਖੋ ਜੀ। ਤੇ ਕੋਈ ਏਦਾਂ ਨਹੀਂ ਹੈਗਾ, ਆਹ ਦੇਖੋ, ਮਾੜੀ ਚੀਜ਼ ਨਹੀਂ ਹੈਗੀ, ਬਿਲਕੁਲ ਸਹੀ ਆ ਜੀ। ਬਾਕੀ ਜੋ ਵੀ ਹੈ ਨਾ, ਮਤਲਬ ਕਿ ਸਮਾਨ ਲੈਣ ਜਾਣਾ ਤੁਸੀਂ woman collection, ਜੇ ਸਾਡੀ ਵੀਡੀਓ ਦੇਖ ਕੇ ਜਾਂਦੇ ਆ ਤੇ ਜ਼ਰੂਰ ਅਗਲਿਆਂ ਨੂੰ ਜਾ ਕੇ ਦੱਸਿਆ ਕਰੋ ਕਿ ਹਾਂ ਵੀ ਅਸੀਂ ਵੀਡੀਓ ਦੇਖ ਕੇ ਆਏ ਆ ਤੇ ਇਸ ਚੈਨਲ ਤੇ ਵੀਡੀਓ ਦੇਖ ਕੇ ਆਏ ਆ, ਜ਼ਰੂਰ ਇਹ ਵੀ ਦੱਸਿਆ ਕਰੋ। ਤੇ ਅੱਜ ਵੀ ਉਹਨਾਂ ਸਾਨੂੰ ਦੱਸਿਆ ਸੀ, ਸਾਨੂੰ ਬਹੁਤ ਖੁਸ਼ੀ ਹੋਈ, ਕਹਿੰਦੇ ਕਿ ਦੱਸਿਆ ਆ। ਤੇ ਜਿਸ ਵੇਲੇ ਵੀ ਜਿਹੜਾ ਵੀ ਸਾਡੀ ਵੀਡੀਓ ਦੇਖ ਕੇ ਜਾਂਦਾ, ਜ਼ਰੂਰ ਮੂਹਰੇ ਜਾ ਕੇ ਉਹਨਾਂ ਨੂੰ ਦੱਸਿਆ ਕਰੋ ਕਿ ਅਸੀਂ ਇਸ ਚੈਨਲ ਤੋਂ ਵੀਡੀਓ ਦੇਖ ਕੇ ਆਏ ਆ। ਤੇ ਬਾਕੀ ਬਹੁਤ ਵਧੀਆ ਲੱਗਦਾ ਹੈ, ਖੁਸ਼ੀ ਮਿਲਦੀ ਆ ਕਿ ਹੈ ਨਾ, ਇਨਸਾਨੀਅਤ ਨਾਂ 'ਤੇ ਬਹੁਤ ਵਧੀਆ ਆ ਕੰਮ, ਹੈ ਨਾ। ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਫੁੱਲ ਵਾਚ ਕਰ ਲਿਆ ਕਰੋ, ਵਿੱਚ ਹੀ ਸਭ ਕੁਝ ਦੱਸਿਆ ਹੁੰਦਾ ਆ। ਤੇ ਜੋ ਵੀ ਆ ਨਾ, ਤੇ ਇੱਦਾਂ ਨਹੀਂ ਹੈਗਾ, ਉਹਨਾਂ ਨੇ ਅੱਧਾ ਅੱਧਾ ਕਿਲੋ ਦੇ ਪੈਕਟ, ਹੈ ਨਾ, ਕਿਲੋ ਕਿਲੋ ਦੇ ਪੈਕਟ ਵੱਖ ਲਾਏ ਹੋਏ ਆ, ਕੋਈ ਘੱਟ ਵੱਧ ਤੋਲ ਮੇਲ ਨਹੀਂ ਹੁੰਦੀ ਹੈਗੀ। ਤੇ ਪੂਰਾ ਪ੍ਰੋਪਰ ਇੱਦਾਂ ਹੀ ਲੱਗੇ ਹੋ ਜੋ ਵੀ ਰੇਟ ਵਾ ਨਾ, ਬਾਜ਼ਾਰ ਨਾਲੋਂ ਸਸਤਾ ਆ, ਜੋ ਸਾਨੂੰ ਪਤਾ, ਜਿੱਥੇ ਤੱਕ ਸਾਨੂੰ ਪਤਾ ਸਹੀ ਆ। ਬਾਕੀ ਤੁਹਾਨੂੰ ਇੱਕ ਦੋ ਇੱਦਾਂ ਦੇ ਬੰਦੇ ਵੀ ਟਕਰਾਵਾਂਗੇ, ਗੱਲਬਾਤ ਕਰਾਵਾਂਗੇ, ਜਿਹਨੇ ਉੱਥੋਂ ਸੌਦਾ ਲੈ ਕੇ ਆਉਂਦੇ ਵੀ ਆ ਤੇ ਉਹਨਾਂ ਨੂੰ ਪਤਾ ਕਿ ਪ੍ਰੋਪਰ ਵਧੀਆ ਵੀ ਸਮਾਨ, ਉਹ ਵੀ ਤੁਹਾਨੂੰ ਕਦੀ ਲਾਈਵ 'ਚ ਦਿਖਾਵਾਂਗੇ। ਵੀਡੀਓ ਵਧੀਆ ਲੱਗਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।